ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਸੋਹਣੀ ਚੰਗੀਆਂ ਬਣਤਰਾਂ ਵਾਲੀ ਨੁਕਰੀ ਬਛੇਰੀ ਦਿਖਾਉਣ ਲੱਗੇ ਆਂ। ਬਛੇਰੀ ਦੇ ਵਿੱਚ ਸਹੱਪਣ ਬਹੁਤ ਜ਼ਿਆਦੇ ਆ। ਭਾਵੇਂ ਬਛੇਰੀ ਹੈ ਨੁਕਰੀ, ਪਰ ਜਿਹੜੇ ਇਹਦੇ ਕਰੈਕਟਰ ਆ ਨਾ, ਉਹ ਮਾਰਵਾੜੀ ਆ। ਸ਼ੋ ਕੁਆਲਿਟੀ ਬੱਚੀ ਆ ਗਈ ਚੰਗੇ ਡਿਜ਼ਾਈਨ ਦੀ, ਮੂੰਹ ਮਹਾਂਦਰਾ ਬੜਾ ਸੋਹਣਾ, ਪਤਲਾ ਮੂੰਹ ਆ, ਕੰਨ ਬਹੁਤ ਜ਼ਿਆਦਾ ਛੋਟਾ। ਬਛੇਰੀ ਦੇ ਵਿੱਚ ਗੁਲਾਬੀਪਣ ਬੜਾ ਗਾ। ਲੈਂਥ ਚੈੱਕ ਕਰੋ ਬਛੇਰੀ ਦੀ, ਬਾਕੀ ਗਰਦਨ ਦੀ ਲੰਬਾਈ ਦੇਖੋ ਤੁਸੀਂ। ਬਹੁਤ ਜ਼ਿਆਦਾ ਸੋਹਣੀ ਬਛੇਰੀ ਆ ਤੇ ਬਛੇਰੀ ਦੀ ਖੜਨੀ ਕਰਨੀ ਬਹੁਤ ਜ਼ਿਆਦਾ ਚੰਗੀ ਆ। ਤੇ ਇਹਦੀ ਉਮਰ ਹੈਗੀ ਆ ਦੋਸਤੋ 1 ਸਾਲ ਤੇ 5-4 ਦਿਨਾਂ ਦੀ। ਸੋ ਡੋਡ ਵਾਲੇ ਚੈਂਪੀਅਨ ਘੋੜੇ ਮਹਾਰਾਣੇ ਦੀ ਧੀ ਆ ਇਹ। ਬਲੱਡ ਲਾਈਨ ਇਹਦੀ ਪਿਓ ਵਾਲੇ ਪਾਸਿਓਂ ਤਾਂ ਤੁਹਾਨੂੰ ਦੱਸਤੀ, ਪਿਓ ਵਾਲੇ ਪਾਸਿਓਂ ਬੜਾ ਚੰਗਾ ਖਾਨਦਾਨ ਆ ਤੇ ਘੱਟ ਇਹ ਮਾਂ ਵਾਲੇ ਪਾਸਿਓਂ ਵੀ ਨਹੀਂ। ਡੋਡਾਂ ਵਾਲੇ ਪ੍ਰਿੰਸ ਦੀ ਆ ਇਹਦੀ ਮਾਂ ਗੀ ਜਿਹੜੀ। ਮਾਂ ਡੋਡਾਂ ਵਾਲੇ ਪ੍ਰਿੰਸ ਦੀ ਆ ਗਈ, ਨੁਕਰੀ ਘੋੜੀ ਆ ਦੋਸਤੋ ਇਹਦੀ ਮਾਂ, ਤੇ ਆਪ ਇਹ ਹੈਗੀ ਆਗੀ ਮਹਾਰਾਣੇ ਦੀ। ਸੋ ਪਹਿਲਾਂ ਤੁਸੀਂ ਬਣਤਰਾਂ ਚੈੱਕ ਕਰ ਲਓ, ਬਛੇਰੀ ਕੰਨੀ ਨਿਗਾਹ ਮਾਰ ਲਓ। ਕੁਆਲਿਟੀ ਬੱਚੀ ਦੇ ਵਿੱਚ ਬਹੁਤ ਜ਼ਿਆਦੇ ਆ ਤੇ ਜਾਇਜ਼ ਜੇ ਭਾਅ ਸਿਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ। ਰੇਟ ਜਿਹੜਾ ਤੁਹਾਡੇ ਨਾਲ ਫੋਨ ਤੇ ਹੋਊਗਾ। ਐਡਰੈਸ ਕਰ ਲਓ ਨੋਟ, ਫਰੀਦਕੋਟ ਜ਼ਿਲ੍ਹਾ, ਪਿੰਡ ਡੋਡ, ਸੰਧੂ ਸਟੱਡ ਫਾਰਮ। ਨੰਬਰ ਆਪਾਂ ਸਕਰੀਨ ਤੇ ਪਾਤਾ ਬਿੰਦਰ ਤੇ ਭਿੰਦਰ ਸੰਧੂ ਦਾ, ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕਾਲ ਕਰ ਲਿਓ ਜਿਹਨੇ ਚੰਗੀ ਬਛੇਰੀ ਖਰੀਦਣੀ ਆ। ਸੋ ਬਲੱਡ ਲਾਈਨ ਬੱਚੀ ਦੀ ਬਹੁਤ ਜ਼ਿਆਦਾ ਚੰਗੀ ਆ, ਕੁਆਲਿਟੀ ਬਹੁਤ ਜ਼ਿਆਦਾ ਆ ਬੱਚੀ ਦੇ ਵਿੱਚ, ਬਰੀਕੀਆਂ 'ਚ ਆ ਬਛੇਰੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਭਾਵੇਂ ਬੱਚੀ ਹੈ ਨੁਕਰੀ, ਪਰ ਜਿਹੜੇ ਇਹਦੇ ਕਰੈਕਟਰ ਆ, ਜਿਹੜੀ ਇਹਦੀ ਦਿੱਖ ਆ, ਇਹਦੀਆਂ ਬਣਤਰਾਂ ਨੇ, ਇਹਦਾ ਜਿਹੜਾ ਮੜੰਗਾ, ਉਹ ਸਾਰਾ ਕੁਛ ਆ ਜਿਹੜਾ ਮਾਰਵਾੜੀ ਲੱਗਿਆ ਹੋਇਆ। ਸੋ ਚੰਗੀ ਬੱਚੀ ਆ ਮਿੱਤਰੋ। ਮਾਂ ਇਹਦੀ ਡੋਡਾਂ ਵਾਲੇ ਪ੍ਰਿੰਸ ਦੀ ਧੀ ਆ, ਨੁਕਰੀ ਘੋੜੀ ਆ ਮਾਂ ਇਹਦੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਬਛੇਰੀ ਖਰੀਦਣਾ ਚਾਹੁੰਦਾ ਗਾ, ਜਿਹਨੂੰ ਆਇਆ ਵੀ ਯਾਰ ਆਪਾਂ ਸ਼ੌਂਕ ਨਾਲ ਪਾਲਣੀ ਆ ਬਛੇਰੀ, ਵੈਸੇ ਬੱਚੀ ਊਂ ਤਾਂ ਪਲੀ ਹੋਈ ਖੜੀ ਆ, ਸਾਲ ਭਰ ਉਮਰ ਦੀ ਹੋ ਗਈ, ਤਾਂ ਨੰਬਰ ਕਰ ਲਓ ਨੋਟ 94641 08699 ਤੇ ਦੂਜਾ ਨੰਬਰ ਆ 94637 79455। ਦੋਨੇ ਨੰਬਰਾਂ ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਆ ਮੂੰਹ ਮਹਾਂਦਰਾ ਤੁਸੀਂ ਕੰਨਾਂ ਦੀ ਬਣਤਰ ਚੈੱਕ ਕਰ ਲਓ, ਬਛੇਰੀ ਦੇ ਵਿੱਚ ਅਗਰੈਸ਼ਨ ਬਹੁਤ ਜ਼ਿਆਦਾ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਨੁਕਰੀ ਬਛੇਰੀ ਭਾਲਦਾ ਸੋਹਣੇ ਡਿਜ਼ਾਈਨ ਵਾਲੀ, ਤਾਂ ਵੀਡੀਓ ਕੰਨੀ ਕਰ ਲਿਓ ਗੌਰ, ਬਾਈਆਂ ਨੂੰ ਕਰ ਲਿਓ ਫੋਨ, ਕਿਉਂਕਿ ਬਾਅਦ ਦੇ ਵਿੱਚ ਕੀ ਹੁੰਦਾ, ਜਦੋਂ ਟਾਈਮ ਲੰਘ ਜਾਂਦਾ ਗਾ, ਫਿਰ ਕਈ ਭਰਾ ਫੋਨ ਕਰੀ ਜਾਂਦੇ ਆ, ਬਾਈ ਯਾਰ ਪਹਿਲਾਂ ਨਹੀਂ ਪਤਾ ਲੱਗਿਆ, ਬੱਚੀ ਆਪਾਂ ਲੈ ਲੈਂਦੇ। ਸੋ ਹੁਣ ਪਹਿਲਾਂ ਮੌਕਾ ਸਾਂਭ ਲਿਓ, ਫੋਨ ਲਾ ਲਿਓ ਤੇ ਡੋਡ ਪਿੰਡ ਜਾ ਕੇ ਤੁਸੀਂ ਇਹ ਬੱਚੀ ਦੇਖ ਕੇ ਸੰਧੂ ਸਟੱਡ ਫਾਰਮ ਦੇ ਉੱਤੇ ਖਰੀਦ ਸਕਦੇ ਹੋ ਦੋਸਤੋ। ਇੱਕ ਦੋ ਜਾਨਵਰ ਆ ਜਿਹੜੇ ਬਾਈ ਵਰਗਿਆਂ ਕੋਲੇ ਨੁਕਰੇ ਹੋਰ ਵੀ ਹੈਗੇ ਆ ਵਿਕਾਊ ਘੋੜੀਆਂ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਫੋਨ ਤੇ ਕਰ ਸਕਦੇ ਹੋ, ਪੁੱਛ ਸਕਦੇ ਹੋ ਤੇ ਫਾਰਮ ਤੇ ਜਾ ਕੇ ਜਾਨਵਰ ਦੇਖ ਸਕਦੇ ਹੋ। ਸੋ ਗੌਰ ਕਰਿਓ ਵੀਡੀਓ ਕੰਨੀ।